ਹਾਂ ਗੁਰਮੁਖ, ਕਿੱਦਾਂ? ਨਾਂ ਕੀ ਹੈ ਤੇਰਾ?
ਗੁਰਮੁਖ।
ਹੈਂ?
ਗੁਰਮੁਖ।
ਕੀ?
ਗੁਰਮੁਖ।
ਗੁਰਮੁਖ? ਨਾਂ ਗੁਰਮੁਖ ਤਾਂ ਤੇਰਾ ਅਸੀਂ ਰੱਖਿਆ ਨਾ। ਪਾਪਾ ਕੀ ਕਹਿ ਕੇ ਬੁਲਾਉਂਦੇ ਸੀ ਤੈਨੂੰ?
ਹੈਂ?
ਪਾਪਾ ਕੀ ਕਹਿੰਦੇ ਸੀ ਤੈਨੂੰ?
ਗੁਰਮੁਖ।
ਪਾਪਾ ਦਾ ਨਾਂ ਕੀ ਆ?
ਸੀਆ ਰਾਮ।
ਸੀਆ ਰਾਮ? ਪਾਪਾ ਦਾ ਕੀ ਨਾਂ ਸੀ? ਇੱਧਰ ਗੱਲ ਕਰ। ਪਾਪਾ ਦਾ ਨਾਂ ਕੀ ਆ?
ਸੀਆ ਰਾਮ।
ਸੀਆ ਰਾਮ? ਪਾਪਾ ਕੰਮ ਕੀ ਕਰਦੇ ਆ?
ਇੱਟਾਂ ਕੀ।
ਹੈਂ?
ਇੱਟਾਂ ਕੀ।
ਇੱਟਾਂ ਦਾ ਕੰਮ ਕਰਦੇ ਆ? ਕਿੱਥੇ?
ਉੱਥੇ।
ਹੈਂ?
ਉੱਥੇ।
ਭੱਠੇ ਤੇ? ਕਿਹੜੇ ਭੱਠੇ ਤੇ?
ਆਹਾ।
ਨਾਂ ਕੀ ਆ? ਸ਼ਹਿਰ ਦਾ ਨਾਂ ਕੀ ਆ? ਉੱਥੇ ਕਿਹੜੇ ਪਿੰਡ ਦੇ ਕੰਮ ਕਰਦੇ ਆ? ਹੈਂ?
ਸੰਘਾਵਾ।
ਹੈਂ?
ਸੰਘਾਵਾ।
ਕੀ?
ਸੰਘਾਵਾ।
ਕੀ ਨਾਂ ਹੈ ਪਰ?
ਸੰਘਾਵਾ।
ਕੀ ਸੰਗਰਾਮ?
ਸੰਘਾਵਾ।
ਸੰਘਾਵਾ?
ਹਾਂ।
ਸੰਘਾਵਾ ਕਿਤੇ ਗਾਉਂ ਦਾ ਨਾਂ ਹੈ, ਕੀ ਨਾਂ ਆ, ਕਿਹਦਾ ਨਾਂ ਆ?
ਹਾਂ, ਮਾਲਪੁਰ।
ਹੈਂ?
ਮਾਲਪੁਰ।
ਮਾਲਪੁਰ? ਮਾਲਪੁਰ ਦੇ ਕੋਲ ਆ? ਹੋਰ ਮੰਮੀ ਤੇਰੀ ਕਿਆ ਕੰਮ ਕਰਦੀ ਆ?
ਇੱਟਾਂ ਕੀ।
ਮੰਮੀ ਵੀ ਇੱਟਾਂ ਦਾ ਕੰਮ ਕਰਦੀ ਆ?
ਹਾਂ।
ਕਿੰਨੇ ਭਰਾ ਆ ਤੁਸੀਂ? तेरा और भाई है कोई?
चार हैं।
चार भाई है? बड़े तेरे से कि छोटे हैं?
बड़े हैं।
बड़े हैं? इधर देख के गल कर, इधर देख के गल कर। हैं? बड़े हैं तेरे से?
हाँ।
वो क्या काम करते हैं?
ईंटां की।
सारे ईंटा का काम करते हैं। बड़े भाई का नाम क्या है?
हाँ?
बड़े भाई का क्या नाम है?
दीपक।
दीपक? उससे छोटे का? उससे छोटे का क्या नाम है?
हाँ?
बड़े से छोटे का नाम क्या है? बहन भी है तुम्हारी कोई? कितनी बहन है?
चार।
चार बहन है? क्या नाम है बहन का?
पिंकी।
पिंकी। और?
हाँ?
और दूसरी वाली का क्या नाम है? तेरे चोट कैसे लगी थी? याद है तेरे को? कैसे लगी थी? हैं? कैसे लगी थी? क्या लगा था तुम्हें? कोई गाड़ी से टकराए थे?
हाँ।
कैसे टकरा गए गाड़ी में?
ईंटा गिरा।
हैं?
ईंटा की।
ईंटा गिराने गया था? ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਵੀਰ ਜਿਹਦੀ ਤੁਸੀਂ ਵੀਡੀਓ ਦੇਖਦੇ ਆ, ਤੇ ਇਹ ਵੀਰ ਕਰੀਬ ਪਿਛਲੇ 2 ਸਾਲ ਤੋਂ ਸਾਡੇ ਕੋਲ Guru Ki Rasoi ਇਸ ਆਸ਼ਰਮ ਦੇ ਵਿੱਚ ਪਰਿਵਾਰ ਦੇ ਵਿੱਚ ਰਹਿ ਰਿਹਾ। ਤੇ 2 ਸਾਲ ਪਹਿਲਾਂ ਜਦੋਂ ਇਹ ਵੀਰ ਸਾਨੂੰ ਢਾਹਾਂ ਕਲੇਰਾਂ ਹਸਪਤਾਲ ਤੋਂ ਸਾਨੂੰ ਮਿਲਿਆ ਸੀ, ਉਸ ਵੇਲੇ ਦੇ ਜੋ ਹਾਲਾਤ ਸੀ ਬਹੁਤ ਹੀ ਜ਼ਿਆਦਾ ਇਹਦੇ ਨਾਜ਼ੁਕ ਬਣੇ ਹੋਏ ਸੀ। ਵੀਰ ਇਹ ਤੁਰ ਵੀ ਨਹੀਂ ਸਕਦਾ ਸੀ, ਲੱਤਾਂ ਇਹਦੀਆਂ ਬਿਲਕੁਲ ਵੀ ਕੰਮ ਨਹੀਂ ਸੀ ਕਰਦੀਆਂ। ਤੇ ਜੋ ਡਾਕਟਰ ਸਾਹਿਬ ਹੁਣੀ ਸਾਨੂੰ ਉਸ ਵੇਲੇ ਦੱਸਿਆ ਸੀ ਕਿ ਇਹਦਾ ਬਰਾਮ ਟੋਲ ਪਲਾਜ਼ੇ ਦੇ ਉੱਤੇ ਐਕਸੀਡੈਂਟ ਹੋ ਗਿਆ ਸੀ, ਕਿਸੇ ਗੱਡੀ ਦੇ ਵਿੱਚ ਵੱਜ ਗਿਆ ਤੇ ਉਹ ਗੱਡੀ ਵਾਲੇ ਨੂੰ ਸਿੱਟ ਕੇ ਚਲੇ ਗਿਆ ਤੇ ਉੱਥੋਂ ਪੁਲਿਸ ਵਾਲੇ ਮੁਲਾਜ਼ਮਾਂ ਨੇ ਚੱਕ ਕੇ ਇਹਨੂੰ ਢਾਹਾਂ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਉੱਥੇ ਕਰੀਬ ਇਹ 2 ਮਹੀਨੇ ਹਸਪਤਾਲ ਦੇ ਵਿੱਚ ਰਿਹਾ ਤੇ ਇਹਦੇ ਪਰਿਵਾਰ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਹਸਪਤਾਲ ਵਾਲਿਆਂ ਨੇ ਵੀ ਇਹਨੂੰ ਅਖਬਾਰਾਂ ਦੇ ਵਿੱਚ ਵੀ ਇਹਦੀਆਂ ਫੋਟੋਆਂ ਕਢਵਾਈਆਂ ਕਿ ਇਹਦੇ ਪਰਿਵਾਰ ਦਾ ਪਤਾ ਲੱਗ ਸਕੇ, ਪਰੰਤੂ ਇਹਦੇ ਪਰਿਵਾਰ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤੇ ਉਸ ਤੋਂ ਬਾਅਦ ਇਹ ਵੀਰ ਨੂੰ ਹਸਪਤਾਲ ਵਾਲੇ ਇੱਥੇ Guru Ki Rasoi ਆਸ਼ਰਮ ਦੇ ਵਿੱਚ 2 ਕੁ ਸਾਲ ਪਹਿਲਾਂ ਲਗਭਗ ਛੱਡ ਕੇ ਗਏ ਸੀ। ਤੇ ਉਸ ਸਮੇਂ ਤਾਂ ਬਹੁਤ ਹੀ ਬੁਰੇ ਹਾਲਾਤ ਸੀ, ਨਾ ਤੁਰ ਸਕਦਾ ਸੀ, ਨਾ ਇਹ ਬੋਲਦਾ ਸੀ। ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਕਿ ਵੀਰ ਬਿਲਕੁਲ ਨਾਰਮਲ ਚੱਲ ਫਿਰ ਸਕਦਾ ਆ ਤੇ ਹੁਣ ਕੁਝ ਥੋੜ੍ਹਾ ਥੋੜ੍ਹਾ ਬੋਲਣ ਵੀ ਲੱਗ ਪਿਆ ਆ। ਤੇ ਜੋ ਅੱਜ ਸਾਨੂੰ ਇਹ ਬੋਲ ਕੇ ਦੱਸਦਾ ਆ ਕਿ ਇਹਦੇ ਜੋ ਫਾਦਰ ਸਾਹਿਬ ਆ ਉਹ ਕਿਤੇ ਭੱਠੇ ਦੇ ਉੱਤੇ ਕੰਮ ਕਰਦੇ ਸੀਗੇ।
ਤੇ ਇਹਦੇ ਮਾਤਾ ਜੀ ਉਹ ਵੀ ਭੱਠੇ ਤੇ ਕੰਮ ਕਰਦੇ ਆ ਤੇ ਇਹਦੇ ਚਾਰ ਭਰਾ ਆ, ਇੱਕ ਭਰਾ ਦਾ ਨਾਂ ਦੀਪਕ ਦੱਸਦਾ ਆ ਤੇ ਚਾਰ ਭੈਣਾਂ ਦੱਸਦਾ, ਇੱਕ ਦਾ ਨਾਂ ਪਿੰਕੀ ਦੱਸਦਾ ਆ। ਮਤਲਬ ਕਿ ਹਲੇ ਥੋੜ੍ਹਾ ਥੋੜ੍ਹਾ ਬੋਲਣ ਲੱਗਾ ਆ ਤੇ ਅੱਜ ਆਪਣੇ ਜੋ ਇਹਦਾ ਪਿਛਲਾ, ਜੋ ਇਹਦੀ ਬੈਕਗਰਾਉਂਡ ਆ ਪਰਿਵਾਰ ਬਾਰੇ ਸਾਨੂੰ ਥੋੜ੍ਹੀ ਥੋੜ੍ਹੀ ਦੱਸਣੀ ਇਹਨੇ ਸ਼ੁਰੂ ਕਰ ਦਿੱਤੀ ਆ। ਤੇ ਸੰਗਤ ਜੀ, ਇਸ ਵੀਰ ਦੀ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਤਾਂ ਜੋ ਅਸੀਂ ਇਸ ਨੂੰ ਇਹਦੇ ਪਰਿਵਾਰ ਤੱਕ ਪਹੁੰਚਾ ਸਕੀਏ, ਕਿਉਂਕਿ ਅੱਜ ਸਾਡੇ ਕੋਲ ਹੁਣ ਇਹ ਕਰੀਬ ਪਿਛਲੇ 20-25 ਮਿੰਟ ਤੋਂ ਇੱਥੇ ਬੈਠਾ, ਇੱਕੋ ਹੀ ਰੱਟ ਲਾਈ ਹੋਈ ਆ ਕਿ ਭਾਜੀ ਮੈਨੂੰ ਪਰਿਵਾਰ ਦੇ ਵਿੱਚ ਛੱਡਿਓ, ਮੈਂ ਘਰ ਜਾਣਾ, ਘਰ ਜਾਣਾ, ਮੰਮੀ ਕੇ ਪਾਸ ਜਾਣਾ। ਤੇ ਸੰਗਤ ਜੀ, ਅਸੀਂ ਚਾਹੁੰਦੇ ਕਿ ਵੀਰ ਦਾ ਪਰਿਵਾਰ ਇਹਨੂੰ ਮਿਲ ਜਾਵੇ, ਕਿਉਂਕਿ ਇਹ ਆਪਣੇ ਹੁਣ ਪਰਿਵਾਰ ਨੂੰ ਕਾਫੀ ਜ਼ਿਆਦਾ ਚੇਤੇ ਕਰਦਾ। ਜਿੱਦਾਂ ਜਿੱਦਾਂ ਹੁਣ ਇਹ ਵੱਡਾ ਹੋ ਗਿਆ ਜਾਂ ਕਹਿ ਲਓ ਹੁਣ ਇਹਦਾ ਦਿਮਾਗ ਕੰਮ ਕਰਨ ਲੱਗ ਪਿਆ, ਇਹਨੂੰ ਸਮਝ ਆ ਰਹੀ ਆ ਤੇ ਇਹ ਆਪਣੇ ਪਰਿਵਾਰ ਨੂੰ ਚੇਤੇ ਕਰਦਾ ਆ। ਤੇ ਪਰੰਤੂ ਹਲੇ ਪੂਰਾ ਪ੍ਰੋਪਰ ਠੀਕ ਨਹੀਂ ਹੈਗਾ ਤੇ ਉਹਦੇ ਕਰਕੇ ਇਹ ਆਪਣੇ ਪਰਿਵਾਰ ਦਾ ਪੂਰਾ ਐਡਰੈਸ, ਕਿੱਥੇ ਰਹਿੰਦੇ ਸੀ ਇਹਦਾ ਪਰਿਵਾਰ ਜਾਂ ਕਿੱਦਾਂ, ਕਿਉਂਕਿ ਦੱਸ ਤਾਂ ਰਿਹਾ ਕਿ ਇਹਦਾ ਪਰਿਵਾਰ ਕਿਤੇ ਭੱਠੇ ਤੇ ਕੰਮ ਕਰਦਾ ਸੀ, ਲੇਕਿਨ ਆਪਾਂ ਭੱਠੇ ਹੁਣ ਬਹੁਤ ਜ਼ਿਆਦਾ ਆ, ਕਦੇ ਮਾਲਪੁਰ ਦੇ ਏਰੀਏ 'ਚ ਵੀ ਦੱਸਦਾ ਆ, ਕਦੇ ਮੱਲਪੁਰ ਵੀ ਲੱਗਦਾ ਆ, ਕਦੇ ਸਾਨੂੰ ਕੁਛ ਹੋਰ ਵੀ ਲੱਗਦਾ ਆ। ਪਰੰਤੂ ਸਾਨੂੰ ਹਲੇ ਇੱਕ ਤਾਂ ਇਹਦੀ ਆਵਾਜ਼ ਕਲੀਅਰ ਨਹੀਂ, ਸਾਨੂੰ ਸਮਝ ਨਹੀਂ ਲੱਗ ਰਹੀ ਕੀ ਕਹਿੰਦਾ ਆ। ਤੇ ਅਸੀਂ ਵੀ ਚਾਹੁੰਦੇ ਆ ਕਿ ਇਹ ਆਪਣੇ ਪਰਿਵਾਰ ਦੇ ਵਿੱਚ ਚਲਿਆ ਜਾਵੇ। ਹੁਣ ਥੋੜ੍ਹੇ ਦਿਨਾਂ ਦੇ ਵਿੱਚੋਂ ਇਹ ਬੜਾ ਜ਼ਿਆਦਾ ਅਪਸੈਟ ਹੋ ਗਿਆ, ਆਪਣੇ ਪਰਿਵਾਰ ਨੂੰ ਯਾਦ ਕਰਦਾ ਆ। ਕਿ ਜਾਣਾ ਹੈ ਘਰ? ਕਿੱਥੇ, ਕਿਹਦੇ ਕੋਲ ਜਾਣਾ ਘਰ, किसके पास जाएगा?
मम्मी के पास।
मम्मी के पास जाएगा? क्या बोलेगा मम्मी को जाके? हैं? क्या बोलेगा मम्मी को? हैं?
नहीं।
<laughs> ਆਪਣੀ ਮੰਮੀ ਕੋਲ ਜਾਣਾ, ਬਸ ਇੱਕੋ ਰੱਟ ਲਗਾਈ ਇਹਨੇ ਕੁਛ ਦਿਨਾਂ ਦੀ, ਇਹ ਘਰ ਜਾਣਾ, ਮੰਮੀ ਕੇ ਪਾਸ ਜਾਣਾ। ਅੱਜ ਥੋੜ੍ਹਾ ਥੋੜ੍ਹਾ ਸਾਨੂੰ ਬੋਲ ਕੇ ਦੱਸਣ ਲੱਗਾ ਆਪਣੇ ਪਿਤਾ ਦਾ ਨਾਂ ਕਿ ਸੀਆ ਰਾਮ ਡੈਡੀ ਦਾ ਨਾਂ ਆ, ਭੱਠੇ ਤੇ ਕੰਮ ਕਰਦਾ ਆ। ਤੇ ਅਸੀਂ ਸੋਚਿਆ ਕਿ ਵੀਡੀਓ ਇੱਕ ਵਾਰ ਬਣਾ ਕੇ ਇਸ ਵੀਰ ਦੀ, ਪਹਿਲਾਂ ਵੀ ਅਸੀਂ ਪਾਈਆਂ ਸੀਗੀਆਂ, ਇੱਕ ਵਾਰ ਵੀਡੀਓ ਅੱਜ ਬਣਾ ਕੇ ਫੇਰ ਇੱਕ ਵਾਰ ਸ਼ੇਅਰ ਕਰੀਏ ਤਾਂ ਜੋ ਅਸੀਂ ਇਹਨੂੰ ਇਹਦੇ ਪਰਿਵਾਰ ਤੱਕ ਪਹੁੰਚਾ ਸਕੀਏ। ਸੰਗਤ ਜੀ, ਇਹਦੇ ਵੀਰ ਨੂੰ ਇਹਦੇ ਪਰਿਵਾਰ ਤੱਕ ਪਹੁੰਚਾਉਣ ਦੇ ਲਈ Guru Ki Rasoi ਦੀ ਟੀਮ ਦੀ ਮਦਦ ਜ਼ਰੂਰ ਕਰੋ ਤਾਂ ਜੋ ਇਹ ਵੀਰ ਦਾ ਆਪਣੇ ਪਰਿਵਾਰ ਤੱਕ ਪਹੁੰਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।